ਸਾਈਡ ਤੇ ਹੋ ਜਾਓ ਬਾਈ ਜੀ, ਬਹਿ ਜਾਓ, ਸਾਈਡ ਤੇ ਹੋ ਜਾਓ।
ਹਾਂਜੀ, ਇੱਕ ਅਸੀਂ ਕੱਲ ਮੁਕੱਦਮਾ ਨੰਬਰ 96 ਰਜਿਸਟਰ ਕੀਤਾ ਸੀ ਅੰਡਰ ਸੈਕਸ਼ਨ 103 ਜਿਮਨ 1, 3 ਜਿਮਨ 5 ਤੇ 238 BNSS, ਜੋ ਕਿ 302, 34 ਤੇ 201 IPC ਹੁੰਦਾ ਹੈ, ਪੁਰਾਣੇ ਲਾਅ ਦੇ ਮੁਤਾਬਕ। ਜੋ ਸਾਡੇ ਕੋਲ ਇੱਕ ਪਵਨ ਕੁਮਾਰ ਨੇ ਸਟੇਟਮੈਂਟ ਲਿਖਾਈ ਵੀ ਉਹਦਾ ਰਿਸ਼ਤੇਦਾਰ ਤਰਸੇਮ, ਜੋ ਕਿ ਉੜਦਨ ਪਿੰਡ ਦਾ ਰਹਿਣ ਵਾਲਾ ਹੈ, ਇਹ ਮਿਤੀ 20 ਤਰੀਕ ਨੂੰ ਆਪਣੇ ਘਰੋਂ ਨਿਕਲਿਆ ਸੀ ਰੇੜਾ ਲੈ ਕੇ ਤੇ ਇਹ ਉਸ ਦਿਨ ਦਾ ਮਿਸਿੰਗ ਸੀਗਾ। ਫੈਮਿਲੀ ਨੇ ਕੱਲ ਸਵੇਰੇ ਆਪਦੇ ਤੌਰ ਤੇ 3-4 ਦਿਨ ਪੜਤਾਲ ਕਰਨ ਤੋਂ ਬਾਅਦ ਸਾਡੇ ਕੋਲ ਆ ਕੇ ਇਸ ਬਾਬਤ ਰਿਪੋਰਟ ਲਿਖਾਈ। ਅਸੀਂ ਤੁਰੰਤ ਮਿਸਿੰਗ ਦੀ ਰਿਪੋਰਟ ਲਿਖਣ ਤੋਂ ਬਾਅਦ ਇਹਦੇ ਤੇ ਵਰਕਆਊਟ ਕੀਤਾ ਤਾਂ ਦੇਖਣ ਤੇ ਪਾਇਆ ਗਿਆ ਕਿ ਇੱਕ ਪਿੰਡ ਦੇ ਇੱਕ ਕੈਮਰੇ ਵਿੱਚ ਸ਼ੁਭਮ ਉਰਫ ਸ਼ੁਭੀ, ਜੋ ਖੇੜਾ ਗੱਜੂ ਦਾ, ਇਹਦੇ ਨਾਲ ਇਹ ਬੰਦਾ ਵਿਅਕਤੀ ਬਹਿ ਕੇ ਜਾ ਰਿਹਾ ਸੀ ਮੋਟਰਸਾਈਕਲ ਤੇ। ਤੇ ਸ਼ੁਭਮ ਉਰਫ ਸ਼ੁਭੀ ਦੀ ਪੁੱਛਗਿੱਛ ਕੀਤੀ ਗਈ ਤੇ ਸਟੇਟਮੈਂਟ ਲਿੱਤੀ ਗਈ ਪਵਨ ਕੁਮਾਰ ਦੀ, ਜਿਹਦੀ ਸਟੇਟਮੈਂਟ ਮੁਤਾਬਕ ਇਹ ਸ਼ੁਭਮ ਸ਼ੁਭੀ, ਗੁਰਪ੍ਰੀਤ ਤੇ ਕਰਨ ਨੇਪਾਲੀ ਤੇ ਟੋਨੀ ਮਾਣਕਪੁਰ ਨੇ, ਇਹਨਾਂ ਨੇ ਇਹਦੇ ਭਰਾ ਦੀ ਇੱਥੇ SYL ਦੀ ਜੰਗਲਾਂ 'ਚ ਲੈ ਜਾ ਕੇ ਸ਼ਰਾਬ ਪੀਤੀ ਸੀ ਇਹਨਾਂ ਸਾਰਿਆਂ ਨੇ। ਉਸ ਤੋਂ ਬਾਅਦ ਉਹਦੇ ਸਿਰ ਤੇ ਅਟੈਕ ਕਰਕੇ ਉਹਦਾ ਕਤਲ ਕਰਤਾ ਸੀ। ਕਤਲ ਕਰਨ ਤੋਂ ਬਾਅਦ ਇਹਨਾਂ ਨੇ ਉੱਥੇ ਬਾਡੀ ਉੱਥੇ ਹੀ ਦੱਬਤੀ ਸੀਗੀ ਤੇ ਕੱਲ ਰਾਤ ਨੂੰ ਅਸੀਂ ਬਾਡੀ ਉੱਥੋਂ ਕੱਢੀ ਤੇ ਇਹਨਾਂ ਵਿੱਚੋਂ ਅਸੀਂ ਦੋ ਵਿਅਕਤੀਆਂ ਦੀ, ਸ਼ੁਭਮ ਸ਼ੁਭੀ ਤੇ ਟੋਨੀ ਮਾਣਕਪੁਰ ਦੀ ਅਰੈਸਟ ਪਾ ਲਈ।
ਸਰ, ਇਹ ਕਤਲ ਕਿਉਂ ਕੀਤਾ ਗਿਆ?
ਕਤਲ ਇਹਨਾਂ ਦੀ ਆਪਸੀ ਪੁਰਾਣੀ ਰੰਜਿਸ਼ ਸੀਗੀ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਕਤਲ ਕੀਤਾ?
ਹਾਂਜੀ?
ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕਤਲ?
ਚਾਰ।
ਸਰ ਜੀ, ਕੀ ਅੰਡਰ ਸੈਕਸ਼ਨ ਲਾਈ ਹੋਈ ਹੈ?
ਅੰਡਰ ਸੈਕਸ਼ਨ 103 ਜਿਮਨ 1 ਤੇ 3 ਜਿਮਨ 5 ਤੇ 238 BNS, ਜੋ IPC ਪੁਰਾਣੇ ਲਾਅ ਮੁਤਾਬਕ 302, 34 ਤੇ 201 IPC ਹੁੰਦੀ ਹੈ।
ਰਿਮਾਂਡ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਕਿੰਨੇ ਦਿਨ ਦਾ?
5 ਦਿਨ ਦਾ ਰਿਮਾਂਡ ਮਿਲਿਆ ਜੀ, 1 ਅਗਸਤ ਤੱਕ।
ਸਰ ਜੀ, ਇਹ ਜਿਹੜੇ ਨੌਜਵਾਨ ਹੈਗੇ ਆ, ਇਹਨੇ ਬੇਪਰਵਾਹ ਕਿਉਂ ਹੋ ਰਹੇ, ਇਹਨਾਂ ਨੂੰ ਕਾਨੂੰਨ ਦਾ ਡਰ ਨਹੀਂ ਲੱਗਦਾ?
ਇਹਨਾਂ ਲਈ ਦੇਖੋ ਜੀ, ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗੇ, ਕੁਛ ਇਹਨਾਂ ਦੀ ਬਹਿਸ ਬਸਾਈ ਹੋ ਗਈ ਸੀ, ਕੁਛ ਇਹਨਾਂ ਦੇ ਮਨ ਦੇ ਵਿੱਚ ਪੁਰਾਣੀ ਕੋਈ ਆਪਸੀ ਖਾਰ ਹੋਣੀ ਹੈ, ਜਿਸ ਕਰਕੇ under the influence of alcohol ਇਹਨਾਂ ਤੋਂ ਇਹ ਅੰਜਾਮ ਦਿੱਤਾ ਗਿਆ ਇਸ ਘਟਨਾ ਨੂੰ।
ਇਸ ਵਿੱਚ ਕਿੰਨੇ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ?
ਦੋ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਵਿਦਇਨ 24 ਆਵਰਸ ਅਸੀਂ FIR register ਕਰਕੇ ਦੋ ਬੰਦੇ ਗ੍ਰਿਫਤਾਰ ਕਰ ਲਏ ਆ।
ਕੋਈ ਇਹਨਾਂ ਦੀ ਬੈਕਗ੍ਰਾਉਂਡ, ਕੋਈ ਕ੍ਰਿਮੀਨਲ?
ਇਹਨਾਂ ਚੋਂ ਇੱਕ ਤੇ ਚੋਰੀ ਦਾ ਮੁਕੱਦਮਾ ਦਰਜ ਹੈ ਜਿਹੜਾ ਕਰਨ ਹੈ, ਬਾਕੀਆਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਹਲੇ, ਤੇ ਜਿਹਦੀ ਡੈਥ ਹੋਈ ਹੈ ਉਹਦੇ ਤੇ NDPS ਦੇ ਮੁਕੱਦਮੇ ਸੀ।